ਹਾਂਜੀ ਸਰ।
ਜੀ ਸਰ, ਕੀ ਕਹਿਣਾ ਜੀ ਜਿਹੜੀ
ਸਰ, ਮੀਟਿੰਗ ਕੀਤੀ ਗਈ ਹੈ ਜੀ।
ਤੁਹਾਡੇ ਸਾਰੇ ਸਾਰੇ ਪ੍ਰੈਸ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਇਹ ਜਿਹੜੀ ਅਸੀਂ ਅੱਜ ਪ੍ਰੈਸ ਬਰੀਫਿੰਗ ਰੱਖੀ ਹੈ, ਇਹ ਰਾਈਜ਼ਿੰਗ ਪੰਜਾਬ, ਇਹ ਇੰਡਸਟਰੀ ਵਾਲਿਆਂ ਦਾ, ਇੰਡਸਟਰੀ ਡਿਪਾਰਟਮੈਂਟ ਦਾ ਉਪਰਾਲਾ ਹੈ, ਸੁਝਾਅ ਤੋਂ ਹੱਲ ਤੱਕ, ਸਜੈਸ਼ਨਸ ਟੂ ਸੋਲਿਊਸ਼ਨਸ।
ਜੀ ਸਰ।
ਫਿਲਮ ਹੈ ਯਾਰ।
ਇਹ ਅਸੀਂ ਅੰਮ੍ਰਿਤਸਰ ਪਰਸੋਂ ਕੀਤਾ, ਕੱਲ ਜਲੰਧਰ ਕੀਤਾ, ਅੱਜ ਲੁਧਿਆਣੇ ਕਰ ਰਹੇ ਹਾਂ, ਅੱਗੇ ਮੋਹਾਲੀ ਤੇ ਬਠਿੰਡਾ।
ਜੀ। ਜੀ ਸਰ।
ਇਹਦੇ ਨਾਲ ਪੂਰਾ ਪੰਜਾਬ ਅਸੀਂ ਕਵਰ ਕਰ ਲੈਣਾ, ਕਿਉਂਕਿ ਜਿਹੜੇ ਨਾਲ ਦੇ ਸ਼ਹਿਰ ਲੱਗਦੇ ਆ, ਉਹਨਾਂ ਨੂੰ ਵੀ ਅਸੀਂ ਇਹ ਜ਼ਿਲ੍ਹਿਆਂ 'ਚ ਬੁਲਾ ਰਹੇ ਹਾਂ ਜਿੱਥੇ ਜਿੱਥੇ ਮੀਟਿੰਗ ਹੁੰਦੀ। ਜਿਸ ਤਰ੍ਹਾਂ ਅੱਜ ਲੁਧਿਆਣੇ ਮੀਟਿੰਗ ਹੈ 4:30 ਵਜੇ, ਉਹਦੇ ਵਿੱਚ ਅਸੀਂ ਮਲੇਰਕੋਟਲਾ, ਸੰਗਰੂਰ, ਹੋਰ ਕਿਹੜਾ, ਮੋਗੇ ਤੋਂ ਬੁਲਾਏ।
ਜੀ ਸਰ।
ਖੰਨਾ, ਗੋਬਿੰਦਗੜ੍ਹ ਤਾਂ ਚਲੋ ਹੈ ਹੀ ਲੁਧਿਆਣੇ 'ਚ, ਬਟ ਉੱਥੋਂ ਵੀ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਬੁਲਾਇਆ। ਉਹਦੇ ਵਿੱਚ ਮੇਰੇ ਨਾਲ ਡਾਇਰੈਕਟਰ ਇੰਡਸਟਰੀਜ਼ ਤੇ ਐਮਡੀ ਪੀਐਸਆਈਸੀ, ਤੁਹਾਡੇ ਸ਼ਹਿਰ ਦੇ ਪੁਰਾਣੇ ਡਿਪਟੀ ਕਮਿਸ਼ਨਰ ਸੁਰਭੀ ਮਲਿਕ ਜੀ ਵੀ ਹੈਗੇ, ਨਾਲ ਸਾਡੇ ਡੀਸੀ ਸਾਹਿਬ ਬੈਠੇ ਆ, ਹਿਮਾਂਸ਼ੂ ਜੀ।
ਜੀ ਸਰ।
ਤੇ ਰਾਹੁਲ ਛਾਬਾ ਜੀ ਆ, ਐਡੀਸ਼ਨਲ ਸੀਈਓ ਪੰਜਾਬ ਇਨਵੈਸਟ। ਕੱਲ ਤੱਕ ਸੀਗੇ, ਹੁਣ ਡੀਸੀ ਸੰਗਰੂਰ ਲੱਗ ਗਏ, ਪਰ ਅੱਜ ਦਾ ਦਿਨ ਅਸੀਂ ਇਹਨਾਂ ਤੋਂ ਲੈ ਲਿਆ।
ਜੀ।
ਇਹ ਸਾਡੇ ਨਾਲ ਰੁਪਿੰਦਰ ਜੀ ਹੈਗੇ ਤੇ ਖਹਿਰਾ ਸਾਹਿਬ ਹੈ ਕਾਰਪੋਰੇਸ਼ਨ ਤੋਂ। ਤੇ ਅਸੀਂ ਹੁਣ ਇਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਹਟੇ ਹਾਂ। ਕੋਈ ਇੰਡਸਟਰੀ ਦੇ ਜਿਹੜੇ ਮੁੱਦੇ ਆ, ਉਹ ਹਰ ਸ਼ਹਿਰ ਦੇ ਵੀ ਅਲੱਗ ਹੁੰਦੇ ਆ।
ਜੀ।
ਉਹ ਵੀ ਅਸੀਂ ਇਹਨਾਂ ਤੋਂ ਸਮਝੇ ਆ ਔਰ ਉਹਨਾਂ ਦੀ ਕਿੱਦਾਂ ਰੈਜ਼ੋਲੂਸ਼ਨ ਕਰਨਾ ਹੈ, ਉਹ ਸਾਰੀ ਡਿਸਕਸ਼ਨ ਹੋਈ ਹੈ। ਪੀਐਸਆਈਸੀ ਵਿੱਚ ਪਿੱਛੇ ਪੰਜ ਨੋਟੀਫਿਕੇਸ਼ਨਾਂ ਬੜੀਆਂ ਜ਼ਰੂਰੀ ਹੋਈਆਂ, ਜਿਹਦੇ ਫਰੈਗਮੈਂਟੇਸ਼ਨ ਹੈ, ਕਲੱਬਿੰਗ, ਡੀ ਕਲੱਬਿੰਗ, ਐਪਲੇਟ ਅਥਾਰਟੀ ਬਣਾਈ ਗਈ, ਜਿਨ੍ਹਾਂ ਦੇ ਕੈਂਸਲ ਹੋ ਗਏ ਪਲਾਟ, ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਐਪਲੀਕੇਸ਼ਨ ਪਾ ਸਕਣ ਔਰ ਆਪਣੇ ਜਿਹੜੇ ਡਿਊਜ਼ ਹੈ ਦੇਣ ਤੇ ਉਹਨਾਂ ਦਾ ਰਿਵਾਈਵ ਹੋ ਜਾਏਗਾ।
ਔਰ ਇੱਕ ਹੱਥ ਕਿਹੜਿਆ ਚੱਕੀ, ਇੱਧਰ ਲੱਕੜੀ ਵਾਲਾ। ਇੱਕ ਹੱਥ ਨਾਲ ਫੜ ਲੈਣਾ। ਹੱਥ ਛੱਡ ਦੇ।
ਸਭ ਨਾਲੋਂ ਵੱਡਾ ਜਿਹੜਾ ਉਪਰਾਲਾ ਇੱਕ ਹੋਰ ਹੈ, ਉਹ ਹੈਗਾ ਲੀਜ਼ ਹੋਲਡ ਤੋਂ ਫ੍ਰੀ ਹੋਲਡ, ਜਿਹੜਾ ਪੀਐਸਆਈਸੀ। ਉਹ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਜਗ੍ਹਾ ਜਗ੍ਹਾ ਕਹਿ ਰਿਹਾ, ਜ਼ਰੂਰ ਕਰਾ ਲੈਣਾ ਚਾਹੀਦਾ। ਇਹਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋਣ ਦਾ ਇਹ ਹੈ, ਜਦੋਂ ਇੱਕ ਵਾਰੀ ਫ੍ਰੀ ਹੋਲਡ ਹੋ ਗਿਆ, ਤੁਹਾਨੂੰ ਦੁਬਾਰਾ ਪੀਐਸਆਈਸੀ ਜਾਣ ਦੀ ਲੋੜ ਨਹੀਂ।
ਜੀ ਸਰ।
ਤੁਸੀਂ ਕੁਝ ਵੀ ਕਰਨਾ ਹੈ, ਤੁਸੀਂ ਉਹਨੂੰ ਦੁਬਾਰਾ ਮੌਰਟਗੇਜ ਕਰਨਾ ਹੈ, ਤੁਸੀਂ ਉਹਦਾ ਵੇਚਣਾ ਹੈ, ਕੁਝ ਕਰਨਾ ਹੈ, ਇਹ ਸਾਰਾ ਕੁਝ ਤੁਹਾਡੇ ਹੱਥ 'ਚ ਹੈ। ਐਜ਼ ਲੌਂਗ ਐਜ਼ ਤੁਸੀਂ ਜਦੋਂ ਵੀ ਇਹਨੂੰ ਟਰਾਂਸਫਰ ਕਰਦੇ ਹੋ ਜਾਂ ਕਿਸੇ ਨੂੰ ਵੇਚਦੇ ਹੋ, ਉਹਦੀਆਂ ਕੰਡੀਸ਼ਨਸ ਇਹੀ ਲਗਾਓਗੇ ਜੋ ਪੀਐਸਆਈਸੀ ਨੇ ਓਰੀਜਨਲ ਅਲਾਟਮੈਂਟ ਲਗਾਈਆਂ।
ਠੀਕ।
ਇੱਕ PSIEC ਦੀਆਂ ਰੈਗੂਲਰ ਹੁਣ ਆਕਸ਼ਨਸ ਹੋ ਰਹੀਆਂ, ਤੁਸੀਂ ਦੇਖਦੇ ਵੀ ਹੋਵੋਗੇ, ਅਖਬਾਰਾਂ 'ਚ ਵੀ ਆਉਂਦੀ ਹੈ। ਇੰਡਸਟਰੀ ਨੂੰ ਇਹ ਬੜੀ ਪ੍ਰੋਬਲਮ ਹੁੰਦੀ ਜੀ, ਸਾਨੂੰ ਜ਼ਮੀਨ ਨਹੀਂ ਮਿਲਦੀ। ਜਦੋਂ ਉਹਨਾਂ ਨੂੰ ਚਾਹੀਦੀ ਹੁੰਦੀ ਉਦੋਂ ਮਿਲਦੀ ਨਹੀਂ, ਜਦੋਂ ਨਹੀਂ ਚਾਹੀਦੀ ਹੁੰਦੀ ਉਦੋਂ ਆਕਸ਼ਨਸ ਹੁੰਦੀਆਂ। ਤੇ ਹੁਣ ਅਸੀਂ ਕੀ ਕੀਤਾ ਕਿ ਜਿੰਨਾ ਵੀ ਇਨਵੈਂਟਰੀ ਜ਼ਮੀਨਾਂ ਦੀ PSIEC ਕੋਲ ਹੈਗੀ ਹੈ, ਉਹਦੀ ਅਸੀਂ ਰੈਗੂਲਰ ਆਕਸ਼ਨ ਕਰਿਆ ਕਰਾਂਗੇ। Let us ਸੇ ਅਸੀਂ 100 ਪਲਾਟਾਂ ਦੀ ਆਕਸ਼ਨ ਕੀਤੀ, ਉਹਦੇ ਚੋਂ 30 ਵਿਕ ਗਏ, 70 ਰਹਿ ਗਏ। ਉਹ 70 ਪਲਾਟ ਅਸੀਂ, ਅੱਗੇ ਕੀ ਹੁੰਦਾ ਸੀ, ਸਾਲ ਸਾਲ, ਡੇਢ ਡੇਢ ਸਾਲ ਦੁਬਾਰਾ ਆਕਸ਼ਨ। ਹੁਣ ਹਰ ਦੂਜੇ ਜਾਂ ਤੀਜੇ ਮਹੀਨੇ ਉਹਦੀ ਆਕਸ਼ਨ ਹੋਇਆ ਕਰੇਗੀ ਜਿਹੜੀਆਂ ਜ਼ਮੀਨਾਂ ਹੈ, ਤਾਂ ਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ, ਉਹਨੂੰ ਇਸ ਤਰ੍ਹਾਂ ਲੱਗੇ ਆਲਮੋਸਟ ਸਾਨੂੰ ਮਤਲਬ ਕਿ ਰੈਡੀਲੀ ਅਵੇਲੇਬਲ ਹੈ। ਜੇ ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈ, ਜਿਸ ਤਰ੍ਹਾਂ 5-500 ਗਜ ਦੇ ਪੰਜ ਪਲਾਟ ਆਕਸ਼ਨ ਹੋਏ, ਉਹ PSIEC ਕੋਲ ਆਉਂਦਾ ਹੈ ਕਿ ਸਾਨੂੰ ਜੀ ਘੱਟੋ ਘੱਟ 4000 ਗਜ ਚਾਹੀਦੀ, ਚਾਹੇ 3000। ਅਸੀਂ ਛੇ ਪਲਾਟ ਕਲੱਬ ਕਰਕੇ ਵੀ ਉਹਨੂੰ ਇੱਕ ਪਲਾਟ ਬਣਾ ਕੇ ਮਤਲਬ ਕਿ ਦੇ ਦਾਂਗੇ। ਉਹ ਆਕਸ਼ਨ ਆਪਣੇ ਹਿਸਾਬ ਨਾਲ ਕਰਦੇ। ਬਲਕਿ ਵੱਡੇ ਪਲਾਟਾਂ ਦੀ ਵੀ ਅਸੀਂ ਹੁਣ ਆਕਸ਼ਨ ਕਰ ਰਹੇ ਹਾਂ, ਕਿਸੇ ਨੂੰ 5 ਏਕੜ ਚਾਹੀਦੀ, ਕਿਸੇ ਨੂੰ 10 ਏਕੜ ਚਾਹੀਦੀ। ਹੋਰ ਵੀ ਜਿਹੜੇ ਪੰਜਾਬ ਦੇ ਡਿਪਾਰਟਮੈਂਟ ਹੈ ਜਿਨ੍ਹਾਂ ਕੋਲ ਜ਼ਮੀਨਾਂ ਪਈਆਂ, ਉਹਦੇ 'ਚ ਰੂਰਲ ਡਿਵੈਲਪਮੈਂਟ ਆ ਗਿਆ, ਉਹਦੇ 'ਚ ਪੂਡਾ ਆ ਗਿਆ, ਉਹਦੇ ਵਿੱਚ ਜੇ ਕਿਸੇ, let us ਸੇ PSPCL ਕੋਲ ਐਡੀਸ਼ਨਲ ਜ਼ਮੀਨ ਪਈ ਹੈ, they want to get rid of, ਉਹ ਵੀ ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਇੱਕ ਵੈਬਸਾਈਟ ਤੇ ਅਪਲੋਡ ਕਰ ਰਹੇ ਹਾਂ ਜਿਹੜੀਆਂ ਜ਼ਮੀਨਾਂ ਅਵੇਲੇਬਲ ਹੈ ਸੇਲ ਤੇ, ਤਾਂ ਕਿ ਇੰਡਸਟਰੀਲਿਸਟ ਭਰਾ ਆਉਣ, ਉਹ ਜ਼ਮੀਨ ਉਹਦੇ ਚੋਂ ਚੂਜ਼ ਕਰ ਲੈਣ ਔਰ ਆਪਣੇ ਸਹੂਲਤ ਦੇ ਹਿਸਾਬ ਨਾਲ ਆਕਸ਼ਨ ਕਰਨ, ਔਰ ਜੋ ਉਹਦੀ ਆਕਸ਼ਨ ਹੋਏਗੀ, ਉਸ ਡਿਪਾਰਟਮੈਂਟ ਦੀ ਜਿਹਦੀ ਜ਼ਮੀਨ ਆ, ਉਹਨਾਂ ਕੋਲ ਪੈਸੇ ਚਲੇ ਜਾਣ। ਇੱਕ ਅਪਗ੍ਰੇਡੇਸ਼ਨ ਹੋ ਰਹੀ ਸਾਰੇ ਫੋਕਲ ਪੁਆਇੰਟਾਂ ਦੀ। ਕੁਝ ਫੋਕਲ ਪੁਆਇੰਟ PSIEC ਕੋਲ ਹੈ, ਕੁਝ ਫੋਕਲ ਪੁਆਇੰਟ ਅਸੀਂ ਕਾਰਪੋਰੇਸ਼ਨ ਕੋਲ ਚਲੇ ਗਏ, ਜਿਹੜੇ ਕਾਰਪੋਰੇਸ਼ਨ ਦੇ ਹੱਦਾਂ 'ਚ ਆਉਂਦੇ ਆ। ਹੁਣ ਲੁਧਿਆਣੇ ਵਿੱਚ ਜਿੰਨੇ ਫੋਕਲ ਪੁਆਇੰਟ ਆ, ਉਹ ਕਾਰਪੋਰੇਸ਼ਨ ਦੇ ਹੱਦਾਂ 'ਚ ਚਲੇ ਗਏ ਔਰ ਉਹਨਾਂ ਕੋਲ ਹੈ। PSIEC ਨੇ 100 ਕਰੋੜ ਰੁਪਇਆ ਇੱਕ ਅਲੱਗ ਰੱਖਿਆ ਹੋਇਆ ਅਪਗ੍ਰੇਡੇਸ਼ਨ ਲਈ, ਉਹ ਜਿਹੜਾ ਕਿ ਐਸੇ ਸਾਲ ਵਿੱਚ ਵਰਤਿਆ ਜਾਣਾ। 70%, ਮਤਲਬ 70 ਕਰੋੜ ਦੇ ਆਸ-ਪਾਸ ਉਹਦੇ ਟੈਂਡਰ ਨਿਕਲ ਚੁੱਕੇ ਆ। ਜਿਹੜੇ ਬਾਕੀ 30 ਕਰੋੜ ਹੈ, ਉਹ ਵੀ ਟੈਕਨੀਕਲ ਰੀਜ਼ਨ ਪਿੱਛੇ ਥੋੜ੍ਹੀ ਡਿਲੇ ਚੱਲ ਰਹੀ ਹੈ, ਅਗਲੇ 15-20 ਦਿਨਾਂ 'ਚ ਉਹ ਵੀ ਟੈਂਡਰ ਫਲੋਟ ਹੋ ਜਾਣਗੇ। ਸੋ 100 ਕਰੋੜ ਸਿਰਫ PSIEC ਦੇ ਫੋਕਲ ਪੁਆਇੰਟਸ ਲੱਗ ਰਹੇ। ਜਿਹੜੇ ਕਾਰਪੋਰੇਸ਼ਨ 'ਚ ਹੈ, ਉਹ ਅਸੀਂ ਲੋਕਲ ਬਾਡੀਜ਼ ਮਿਨਿਸਟਰੀ ਨੂੰ ਰੈਗੂਲਰਲੀ ਪਰਸਿਊ ਕਰ ਰਹੇ ਹਾਂ, ਲੋਕਲ ਕਾਰਪੋਰੇਸ਼ਨ ਕਮਿਸ਼ਨਰਾਂ ਨੂੰ ਪਰਸਿਊ ਕਰ ਰਹੇ ਹਾਂ। ਹੁਣ ਵੀ ਖਹਿਰਾ ਸਾਹਿਬ ਨਾਲ ਡਿਟੇਲ 'ਚ ਮੀਟਿੰਗ ਹੋਈ।
ਤੇ ਉਹ ਵੀ ਜਲਦੀ ਤੋਂ ਜਲਦੀ ਜੋ ਵੀ ਜ਼ਰੂਰਤਾਂ ਹੈ, ਉਹ ਪੂਰੀਆਂ ਹੋਣਗੀਆਂ ਲੁਧਿਆਣੇ ਦੀਆਂ। ਵੈਸੇ ਸੜਕਾਂ ਤਾਂ ਸਾਰੀਆਂ ਬਣ ਗਈਆਂ, ਬਟ ਫਰਦਰ ਸਟਰੀਟ ਲਾਈਟਸ ਹੋ ਗਈਆਂ, ਕੋਈ ਜਿਹੜੇ ਪਾਰਕਸ ਹੈ, ਪਾਣੀ ਦੀ ਸਪਲਾਈ ਹੈ, ਉਹ ਸਾਰਾ ਜਿੰਨਾ ਕੰਮ ਹੈਗਾ, ਕੋਈ 55 ਕੁ ਕਰੋੜ ਰੁਪਏ ਦੇ ਐਸਟੀਮੇਟ ਇਨੀਸ਼ੀਅਲੀ ਬਣੇ ਹੈ, ਉਹ ਜਿਹੜੇ ਐਸਟੀਮੇਟ ਜਲਦੀ ਅਪਰੂਵ ਹੋ ਜਾਣਗੇ, ਜਿਸ ਤਰ੍ਹਾਂ ਹੀ ਫੰਡਸ ਆਉਣਗੇ, ਉਹ ਵੀ ਟੈਂਡਰ ਫਲੋਟ ਹੋ ਜਾਣਗੇ।
ਚਲ ਆ ਜੀ।